ਗੁਰੂ ਹਰਸਹਾਇ ਦੇ ਸਰਕਾਰੀ ਕੰਨਿਆ ਸਕੂਲ ਆਫ ਐਮੀਨੈਂਸ ਦੇ ਵਿੱਚ ਸਰਕਾਰੀ ਅਧਿਆਪਕ ਵੱਲੋਂ ਵਿਦਿਆਰਥਣਾਂ ਨਾਲ ਛੇੜਛਾੜ ਦਾ ਮਾਮਲਾ ਹੁਣ ਅੱਗ ਵਾਂਗ ਭਖ ਚੁੱਕਿਆ ਹੈ ਅਤੇ ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ ਦੀ ਤਰਫੋਂ ਬੀਸੀ ਕਮਿਸ਼ਨਰ ਦੇ ਚੇਅਰਮੈਨ ਡਾਕਟਰ ਮਲਕੀਤ ਸਿੰਘ ਥਿੰਦ ਸ਼ੁੱਕਰਵਾਰ ਨੂੰ ਸਕੂਲ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਇਸ ਮਾਮਲੇ ਦੀ ਪੜਤਾਲ ਕੀਤੀ ਗਈ ਹੈ। ਇਸ ਦੌਰਾਨ ਜ਼ਿਲ੍ਹਾ ਸਿੱਖਿਆ ਅਧਿਕਾਰੀ ਮਨੀਲਾ ਅਰੋੜਾ ਅਤੇ ਪੀੜਤ ਬੱਚਿਆਂ ਦੇ ਮਾਪੇ ਵੀ ਹਾਜ਼ਰ ਹੋਏ। ਇਸ ਦੌਰਾਨ ਚੇਅਰਮੈਨ ਡਾਕਟਰ ਮਲਕੀਤ ਥਿੰਦ ਨੇ ਡੀਐਸਪੀ ਨੂੰ ਆਰੋਪੀ ਅਧਿਆਪਕ ਅਤੇ ਉਸ ਦਾ ਸਾਥ ਦੇਣ ਵਾਲੇ ਅਧਿਆਪਕਾਂ ਖਿਲਾਫ ਪਰਚਾ ਦਰਜ ਕਰਕੇ ਅੱਜ ਹੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਨੇ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬੀਸੀ ਕਮਿਸ਼ਨ ਦੇ ਚੇਅਰਮੈਨ ਡਾਕਟਰ ਮਲਕੀਤ ਸਿੰਘ ਨੇ ਕਿਹਾ ਕਿ ਉਹ ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ। ਉਹਨਾਂ ਕਿਹਾ ਕਿ ਅਧਿਆਪਕ ਮਾਪਿਆਂ ਸਮਾਨ ਹੁੰਦੇ ਨੇ। ਚੇਅਰਮੈਨ ਨੇ ਕਿਹਾ ਕਿ ਇਸ ਮਾਮਲੇ ਦੇ ਕਿਸੇ ਵੀ ਆਰੋਪੀ ਨੂੰ ਬਖਸ਼ਿਆ ਨਹੀਂ ਜਾਏਗਾ। ਕਿ ਹੋਰ ਕੀ ਕਿਹਾ ਚੇਅਰਮੈਨ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਅੱਜ ਸਰਕਾਰੀ ਕੰਨਿਆ ਸਕੂਲ ਪਹੁੰਚੇ ਹੋ ਗੁਰੂ ਹਰਸਹਾਇ ਦੇ ਵਿੱਚ, ਇੱਕ ਮਾਮਲਾ ਚੱਲ ਰਿਹਾ ਜੀ ਛੇੜਛਾੜ ਦਾ, ਇੱਕ ਮਾਸਟਰ ਤੇ ਬਲੇਮ ਲੱਗਦੇ ਆ, ਕੀ ਕਾਰਵਾਈ ਆਰੰਭ ਹੋਈ ਹੈ ਜੀ ਉਹਨਾਂ ਦੇ ਖਿਲਾਫ?
ਅੱਜ ਇੱਥੇ School of Eminence Girl School ਜਿਹੜਾ ਗੁਰੂ ਸਾਹਿਬ ਇੱਥੇ ਪਹੁੰਚੇ ਸੀ। ਅ, ਕੁਝ ਦਿਨਾਂ ਤੋਂ ਇੱਕ ਅ, ਮਾਮਲਾ ਚੱਲ ਰਿਹਾ ਸੀ ਕਿ ਇੱਥੇ ਲੜਕੀਆਂ ਨਾਲ ਕੁਝ ਛੇੜਖਾਨੀ ਕੀਤੀ ਗਈ ਹੈ। ਇੱਕ ਟੀਚਰ ਹੈ ਕੋਈ ਰਾਜਕੁਮਾਰ ਚੁੱਗ, ਉਹਦਾ ਨਾਮ ਜਿਹੜਾ ਕੁਝ ਬੱਚੀਆਂ ਨੇ, ਲਗਭਗ ਬਾਰਾਂ ਤੇਰਾਂ ਬੱਚੀਆਂ ਨੇ ਉਹਦਾ ਨਾਮ ਲਿਖ ਕੇ ਦਿੱਤਾ ਹੈ ਕਿ ਇਹ ਜਿਹੜਾ ਟੀਚਰ ਹੈ ਸਾਡੇ ਨਾਲ ਬਦਸਲੂਕੀ ਕਰਦਾ ਹੈ। ਉਹਦੇ ਸੰਬੰਧ ਵਿੱਚ ਕੱਲ੍ਹ ਮੈਨੂੰ ਸ਼ਿਕਾਇਤ ਪ੍ਰਾਪਤ ਹੋਈ ਤੇ ਮੈਂ ਅੱਜ ਹੀ ਅ, ਸਰਕਾਰ ਵੱਲੋਂ ਮੇਰੀ ਡਿਊਟੀ ਲਾਈ ਗਈ ਤੇ ਅੱਜ ਹੀ ਮੈਂ ਇੱਥੋਂ ਦਾ ਟੂਰ ਰੱਖਿਆ ਤੇ ਸਕੂਲ ਵਿੱਚ ਆ ਕੇ ਦੇਖਿਆ, ਬੱਚਿਆਂ ਨਾਲ ਮਿਲੇ, ਉਹਨਾਂ ਦੇ ਪੇਰੈਂਟਸ ਨਾਲ ਮਿਲੇ ਤੇ ਜਿੱਦਾਂ ਦਾ ਮੈਂ ਦੇਖਿਆ ਕਿ ਇੰਨਾ ਵੱਡਾ ਗੰਭੀਰ ਮਸਲਾ ਹੈ, ਉਹ ਮੈਨੂੰ ਲਗਭਗ ਸਹੀ ਜਾਪਿਆ, ਜੋ ਕਿ ਬੱਚੀਆਂ ਜਿਹੜੀਆਂ ਕਿ ਅਨਮੈਚੁਰ ਬੱਚੀਆਂ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ, ਤੇ ਉਹ ਜਿੱਦਾਂ ਜਿਸ ਤਰੀਕੇ ਨਾਲ ਉਹ ਦੱਸ ਰਹੀਆਂ ਜਾਂ ਜਿੱਦਾਂ ਦੇ ਲਿਖਤੀ ਬਿਆਨ ਮੈਂ ਉਹਨਾਂ ਦੇ ਪੜ੍ਹੇ ਹੈ, ਉਸ ਤਰੀਕੇ ਨਾਲ ਇਹ ਹੈ ਕਿ ਮਾਮਲਾ ਜਿਹੜਾ ਹੈ ਬਹੁਤ ਗੰਭੀਰ ਤੇ ਮਾਮਲਾ ਜਿਹੜਾ ਇਹ ਅ, ਜੋ ਦੋਸ਼ ਲਾ ਰਹੀਆਂ ਬੱਚੀਆਂ ਉਹ ਬਿਲਕੁਲ ਸਹੀ ਹੈ। ਤੇ ਉਹਦੇ ਤੇ ਕਾਰਵਾਈ ਲਈ ਅੱਜ ਡਿਪਟੀ ਸਾਹਿਬ, ਐਸਐਚਓ ਸਾਹਿਬ, ਡੀਓ ਸਾਹਿਬ ਸਾਰੇ ਜਿਹੜਾ ਇੱਥੇ ਸੀਗੇ ਸਾਰਾ ਅਮਲਾ, ਤੇ ਉਹਨਾਂ ਨੂੰ ਕਿਹਾ ਹੈ ਕਿ ਇਹਦੀ ਛਾਨਬੀਨ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।